ਹੈਲੋ, ਸਤਿ ਸ਼੍ਰੀ ਅਕਾਲ ਜੀ, welcome back to my new vlog. ਹਾਂਜੀ, ਜਿਹੜੀ ਕੱਲ੍ਹ ਵੀਡੀਓ ਰਹਿ ਗਈ ਸੀਗੀ, ਹਾਂਜੀ, ਉਹ ਵੀਡੀਓ ਮੈਂ ਅੱਜ ਬਣਾ ਰਹੀ ਹਾਂ। ਤੁਹਾਨੂੰ ਦਿਖਾਉਂਗੀ ਕਿ ਕਿੰਨਾ ਆਪਣਾ ਘੀ ਨਿਕਲਿਆ। ਤੁਸੀਂ ਦੇਖ ਸਕਦੇ ਹੋ ਘੀ ਮੈਂ ਰੱਖਿਆ ਹੋਇਆ ਗੈਸ 'ਤੇ ਰਿੱਝ ਰਿਹਾ। ਠੀਕ ਹੈ ਜੀ, ਕਿੰਨਾ ਨਿਕਲਿਆ, ਕਿੰਨਾ ਬਣਿਆ, ਉਹ ਮੈਂ ਤੁਹਾਨੂੰ ਦੱਸੂਗੀ ਅੱਗੇ ਅੱਗੇ। ਵਲੋਗ 'ਚ ਬਣੇ ਰਹੋ, ਵਲੋਗ ਨੂੰ ਪਿਆਰ ਦਿਓ। ਠੀਕ ਹੈ, ਮੈਂ ਤੁਹਾਨੂੰ ਪੂਰਾ ਪ੍ਰੋਸੈਸ ਦਿਖਾਊਂ ਵੀ ਕਿੰਨਾ ਬਣਿਆ। ਆਹ ਦੇਖੋ ਪਤੀਲੀ, ਕੱਲ੍ਹ ਮੈਂ ਗਰਮ ਕਰਕੇ ਥੋੜ੍ਹੀ ਜਿਹੀ ਮੱਖਣੀ ਫਿਰ ਮੈਂ ਫਰਿੱਜ 'ਚ ਲਾਤੀ ਸੀਗੀ। ਠੀਕ ਹੈ, ਤੁਹਾਨੂੰ ਪਤਾ ਫਿਰ ਆਹ ਲੱਸੀ ਥੱਲੇ ਬਹਿ ਗਈ, ਲੱਸੀ ਨਿਕਲੇ ਵਿੱਚੋਂ। ਠੀਕ ਹੈ, ਬਾਕੀ ਹੁਣ ਮੈਂ ਆਹ ਘੀ ਘੀ ਰੱਖਿਆ ਹੋਇਆ ਉੱਪਰ। ਠੀਕ ਹੈ, ਤੁਹਾਨੂੰ ਦੱਸੂਗੀ ਕਿੰਨਾ ਘੀ ਹੈ ਇਹ। ਵਲੋਗ 'ਚ ਬਣੇ ਰਹੋ, ਵਲੋਗ ਨੂੰ ਪਿਆਰ ਦਿਓ, ਚੈਨਲ ਸਬਸਕ੍ਰਾਈਬ ਕਰਕੇ ਜਾਇਓ ਜ਼ਰੂਰ। ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ ਪਲੀਜ਼, ਤੁਹਾਨੂੰ ਰਿਕੁਐਸਟ ਹੈ, ਬਾਰ-ਬਾਰ ਕਰ ਦਿੰਦੀ ਹਾਂ ਜੀ। ਆਹ ਦੇਖੋ ਰਿੱਝ ਰਿਹਾ ਪੂਰੀ ਤਰ੍ਹਾਂ। ਗੈਸ ਦੀ ਗੈਸ ਦੀ ਫਲੇਮ ਜਿਹੜੀ ਉਹ ਮੈਂ ਹਾਈ ਕੀਤੀ ਹੋਈ ਹੈ ਹਲੇ। ਆਹ ਦੇਖੋ ਹਾਈ ਕੀਤੀ ਹੋਈ ਹੈ, ਕੋਲ ਮੈਂ ਇਹਦੇ ਬੈਠੀ ਹੈ ਕਿਉਂਕਿ ਤੁਹਾਨੂੰ ਪਤਾ ਇੱਕ ਵਾਰੀ ਇਹ ਉਬਾਲਾ ਖਾਂਦਾ ਬਾਹਰ ਨੂੰ ਆਉਂਦਾ। ਜਦ ਇੱਕ ਵਾਰ ਬਹਿ ਗਿਆ ਫਿਰ ਆਪਾਂ ਗੈਸ ਦੀ ਫਲੇਮ ਘੱਟ ਕਰ ਦਾਂਗੇ। ਠੀਕ ਹੈ, ਤੁਹਾਨੂੰ ਫਿਰ ਰਿਕੁਐਸਟ ਹੈ ਚੈਨਲ ਸਬਸਕ੍ਰਾਈਬ ਕਰੋ। ਠੀਕ ਹੈ, ਨਾਲੇ ਬੈਲ ਆਈਕਨ ਦਬਾ ਲਿਆ ਕਰੋ ਤਾਂ ਕਿ ਅਗਲੇ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਆ ਜਾਵੇ ਮੇਰੇ ਵਲੋਗ ਦੀ। ਠੀਕ ਹੈ ਜੀ, ਤੁਹਾਨੂੰ ਰਿਕੁਐਸਟ ਹੈ। ਆ ਦੇਖੋ ਘੀ ਰਿੱਝ ਰਿਹਾ ਪੂਰੀ ਤਰ੍ਹਾਂ। ਪੂ ਕਿੰਨੇ ਰੁਪਏ ਰੇਟ, ਕਿਆ ਰੇਟ ਆ ਤੁਹਾਡੇ ਇੱਧਰ ਘੀ ਦਾ, ਮੈਨੂੰ ਕਮੈਂਟ 'ਚ ਜ਼ਰੂਰ ਦੱਸਿਓ। ਕਿਆ ਪ੍ਰਾਈਸ ਚੱਲ ਰਿਹਾ, क्या आपके यहाँ पे रेट चल रहा है देसी घी का। गाय का देसी घी है ये। ਗੈ ਗਾਏ ਕਾ ਦੂਧ ਲੇਤੀ ਹੂੰ ਮੈਂ, ਗਾਏ ਕੇ ਗਾਂ ਦਾ ਦੁੱਧ ਲੈਂਦੀ ਹਾਂ ਜੀ ਮੈਂ, ਉਹਦੇ ਨਾਲ ਉਹ ਮਲਾਈ ਤਾਰ ਤਾਰ ਕੇ ਇਕੱਠੀ ਕਰ ਕਰਕੇ ਇੱਕ ਮੰਥ ਦੀ ਫਿਰ ਮੈਂ ਕੀਤੀ ਹੈ। ਬਹਿ ਜਾ। ਹਾਂਜੀ, ਤੁਸੀਂ ਦੇਖ ਸਕਦੇ ਹੋ, ਵਲੋਗ 'ਚ ਬਣੇ ਰਹੋ, ਮੈਂ ਦੱਸੂ ਤੁਹਾਨੂੰ ਕਿੰਨਾ ਬਣਿਆ ਕਿੰਨਾ ਨਹੀਂ। ਠੀਕ ਹੈ ਜੀ, ਵਲੋਗ ਨੂੰ ਪਿਆਰ ਦਿਓ। ਆ ਦੇਖੋ ਸਹਿਜਪ੍ਰੀਤ ਫਿਰਦੀ ਹੈ, ਸਹਿਜਪ੍ਰੀਤ ਗੜਾਈ ਕਰਦੀ ਫਿਰਦੀ ਹੈ। ਦੇਖੋ ਸਹਿਜਪ੍ਰੀਤ ਗਾਈ ਕਰਦੀ ਫਿਰਦੀ ਹੈ। ਇਹ ਬਹੁਤ ਸ਼ਰਾਰਤੀ ਬੱਚਾ ਹੈ। ਹਾਂਜੀ, ਆ ਦੇਖੋ ਆ ਸਹਿਜਪ੍ਰੀਤ ਆ ਕੇ ਬੈਠ ਚੁੱਕੀ ਹੈ, ਸੋ ਕੇ ਉੱਠੀ ਹੈ, ਸੋ ਕੇ ਉੱਠੀ ਹੈ ਤੇ ਪਾਉਂਦੇ ਬੂਟ ਜਰਾਬਾਂ। ਠੰਡ ਤੇ ਠੰਡ ਕਿਉਂਕਿ ਹਵਾ ਬਹੁਤ ਚੱਲ ਰਹੀ ਹੈ ਬਾਹਰ, ਠੰਡ। ਸੋ ਕੇ ਉੱਠੀ ਹੈ ਇਹ, ਚਿੜਚਿੜੀ ਜਿਹਾ ਹੋ ਜਾਂਦਾ ਨਿਆਣੇ ਸੋ ਕੇ ਉੱਠਦਾ। ਮੈਂ ਇਹਦੇ ਸੌਕਸ ਪਾ ਦਿੰਦੀ ਹਾਂ। ਮੈਂ ਘੀ ਰੱਖਿਆ ਹੋਇਆ, ਵਲੋਗ 'ਚ ਬਣੇ ਰਹੋ। ਠੀਕ ਹੈ, ਬਹੁਤ ਹੋ ਗਈ ਹੈ ਨਾ, ਆਪਣੀ ਪਸੰਦ ਦੇ ਕੱਪੜੇ ਪਾਉਂਦੀ ਆ ਹੁਣ ਇਹ ਤੇ। ਇਹ ਨਹੀਂ ਮੈਂ ਪਾਉਣਾ, ਆਹ ਪਾਉਣਾ, ਇਹ ਨਹੀਂ ਪਾਉਣਾ, ਆਹ ਪਾਉਣਾ। ਘੀ ਵੀ ਮੈਂ ਰੱਖਿਆ ਹੋਇਆ ਪਾਣਾ। ਠੀਕ ਹੈ ਜੀ।
ਆ ਨਹੀਂ ਪਾਉਣਾ।
ਮਾਵਾਂ ਤੇ ਧੀਆਂ ਰਲ ਬੈਠੀਆਂ। ਗੁੱਸਾ ਆਇਆ ਵਾ ਭਾਈ ਮੇਰੇ ਸਹਿਜਪ੍ਰੀਤ ਨੂੰ, ਗੁੱਸਾ ਆਇਆ ਵਾ, ਕੁੱਟ ਦੂਗੀ ਫੜ ਕੇ। ਤੂੰ ਮੇਰੇ ਸੋਹਣਾ ਪੁੱਤ ਨੀ, ਤੂੰ ਮੈਨੂੰ ਪਿਆਰ ਨਹੀਂ ਕਰਦਾ? ਕਰਦਾ ਨਹੀਂ? ਫਿਰ ਮੈਂ ਤਾਂ ਸਾਧ ਬਾਬੇ ਕੋਲ ਜਾਊਂ, ਲੈ ਜੀ ਸਾਧ ਬਾਬੇ ਦੀ ਮੰਮੀ ਨੂੰ। ਹਾਂਜੀ, ਤੁਸੀਂ ਦੇਖ ਸਕਦੇ ਹੋ ਘੀ ਰੱਖਿਆ ਹੋਇਆ, ਘੀ ਉਬਾਲੇ ਖਾ ਰਿਹਾ ਹੈ। ਠੀਕ ਹੈ, ਮੈਂ ਕੋਲੇ ਬੈਠੀ ਹਾਂ। ਆ ਸਹਿਜਪ੍ਰੀਤ ਮੇਰੇ ਕੋਲ ਆ ਗਈ। ਅੱਜ ਇਹ ਸੋ ਕੇ ਉੱਠੀ ਹੈ, ਰੋ ਰਹੀ ਹੈ। ਪਤਾ ਕਿਉਂ ਰੋ ਰਹੀ ਹੈ? ਮੰਗ ਰਹੀ ਹੈ ਫੋਨ। ਮੈਂ ਇਹਨੂੰ ਫੋਨ ਦੇ ਦਿੰਦੀ ਹਾਂ, ਥੋੜ੍ਹੀ ਦੇਰ ਦੇਖੂਗੀ ਇਹ, ਫਿਰ ਸੈੱਟ ਹੋ ਜਾਊਗਾ ਇਹਦਾ ਮਾਈਂਡ। ਰੀ ਰੀ ਕਰ ਰਹੀ ਹੈ, ਥੋੜ੍ਹੀ ਦੇਰ ਫੋਨ ਦੇਖੂਗੀ, ਫਿਰ ਠੀਕ ਹੋ ਜੂਗੀ। ਠੀਕ ਹੈ, ਮਿਲਦੇ ਹਾਂ ਆਪਾਂ ਨੈਕਸਟ ਸਟੈਪ 'ਚ, ਮਿਲੂੰਗੀ ਮੈਂ ਤੁਹਾਨੂੰ। ਹਾਂਜੀ, ਦੇਖ ਸਕਦੇ ਹੋ ਘੀ ਉਬਾਲੇ ਖਾ ਰਿਹਾ ਹੈ, ਘੀ ਨੂੰ ਉਬਾਲਾ ਆ ਚੁੱਕਿਆ।
ਠੀਕ ਹੈ ਜੀ, ਵਲੋਗ 'ਚ ਬਣੇ ਰਹੋ। ਆ ਦੇਖੋ ਘੀ ਰਿੱਝ ਰਿਹਾ।
ਇਹ ਯੈਲੋ ਯੈਲੋ ਘੀ ਦਿਖਦਾ ਹੋਊਗਾ ਤੁਹਾਨੂੰ। ਇਹ ਯੈਲੋ ਇਸ ਕਰਕੇ ਦਿਖਦਾ ਕਿਉਂਕਿ ਇਹ ਗੈਂ ਦਾ ਗੈਂ ਦੇ ਦੁੱਧ ਦਾ ਮਲਾਈ ਹੈ ਇਹ, ਇਸ ਕਰਕੇ ਯੈਲੋ। ਤੁਹਾਨੂੰ ਪਤਾ ਮੈਂਸ ਦੀ ਚਿੱਟੀ ਹੁੰਦੀ ਹੈ ਮਲਾਈ, ਆਹ ਐਵੇਂ ਯੈਲੋ, ਪਰ ਅਸਲੀ ਘੀ ਤਾਂ ਇਹੀ ਹੁੰਦਾ ਖਾਣੇ ਨੂੰ, ਆ ਯੈਲੋ ਯੈਲੋ ਜਿਹੀ। ਠੀਕ ਹੈ, ਤੁਹਾਡੇ ਇੱਧਰ ਕਿਆ ਰੇਟ ਆ ਘੀ ਦਾ, ਮੈਨੂੰ ਦੱਸਿਓ। ਠੀਕ ਹੈ, ਜ਼ਰੂਰ ਦੱਸਿਓ ਕਮੈਂਟ 'ਚ ਵੀ ਤੁਹਾਡੇ ਇੱਧਰ ਕਿਆ ਪ੍ਰਾਈਸ ਚੱਲ ਰਿਹਾ, ਰੇਟ ਘੀ ਦਾ ਕਿਆ ਰੇਟ ਹੈ। ਠੀਕ ਹੈ, ਕਿੰਨੇ ਰੁਪਏ ਕਿੱਲੋ ਵਿਕ ਰਿਹਾ, ਅਤੇ ਤੁਸੀਂ ਵੀ ਐਵੇਂ ਬਣਾਉਂਦੇ ਹੋ? ਠੀਕ ਹੈ, ਮੈਨੂੰ ਕਮੈਂਟ 'ਚ ਜ਼ਰੂਰ ਦੱਸਿਓ। ਕਮੈ ਵੀਡੀਓ 'ਚ ਬਣੇ ਰਹੋ, ਵੀਡੀਓ ਨੂੰ ਪਿਆਰ ਦਿਆ ਕਰੋ। ਠੀਕ ਹੈ, ਵੀਡੀਓ ਨੂੰ ਐਪਰੀਸ਼ੀਏਟ ਕਰਿਆ ਕਰੋ। ਠੀਕ ਹੈ ਜੀ। ਅਤੇ ਆਹ ਦੇਖੋ, ਸਹਿਜਪ੍ਰੀਤ ਨੇ ਥੋੜ੍ਹੇ ਟਾਈਮ ਫੋਨ ਦੇਖ ਲਿਆ, ਹੁਣ ਇਹਦਾ ਮੂਡ ਠੀਕ ਹੋ ਗਿਆ। ਹੁਣ ਲੱਕੜੀ ਦੀ ਕਾਠੀ ਲੱਕੜੀ ਦੀ ਕਾਠੀ ਕਰਨ ਲੱਗੀ ਹੋਈ ਹੈ। ਮੇਰਾ ਛੋਟਾ ਸਾ ਨਾਨਾ ਇਹ। ਮੇਰੇ ਮੇਰੇ ਪੁੱਤ ਦੇ ਵੀਡੀਓ ਨੂੰ ਪਿਆਰ ਦਿਆ ਕਰੋ, ਮੇਰੇ ਬੱਚਿਆਂ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਠੀਕ ਹੈ ਜੀ, ਚੈਨਲ ਨੂੰ ਅੱਗੇ ਤੱਕ ਵਧਾਓ ਤਾਂ ਕਿ ਮੈਂ ਆਪਣੇ ਬੱਚੇ ਦਾ ਭਵਿੱਖ ਸਟਰੋਂਗ ਕਰ ਸਕਾਂ, ਆਉਣ ਵਾਲੇ ਟਾਈਮ 'ਚ ਇਹਦਾ ਫਿਊਚਰ ਇੰਨਾ ਸਟਰੋਂਗ ਕਰ ਸਕਾਂ। ਕਿਰ ਮਹਾਰ ਦੇਖੋ ਕਰਨ ਮਹਾਰਾਜ ਨੂੰ ਜੋ ਮਨਜ਼ੂਰ ਆ ਉਹ ਹੋਣਾ ਹੁੰਦਾ, ਬਟ ਮੈਨੂੰ ਤੁਹਾਡੇ ਸਾਥ ਦੀ ਬਹੁਤ ਬਹੁਤ ਜ਼ਿਆਦਾ ਲੋੜ ਹੈ। ਤੁਸੀਂ ਮੇਰੇ ਸਾਥ ਦਓਗੇ ਤਾਂ ਹੀ ਸਭ ਕੁਛ ਹੋਣਾ, ਠੀਕ ਹੈ। ਆਪਣੀਆਂ ਅੱਜ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਨ ਵੀ ਹੈਗਾ। ਦੇਖੋ, ਦਸਵੇਂ ਪਾਤਸ਼ਾਹ ਜੀ ਦਾ ਜਨਮ ਦਿਨ ਹੈਗਾ। ਧੰਨ ਗੁਰੂ ਨਾਨਕ, ਦਸਾਂ ਪਾਤਸ਼ਾਹੀਆਂ ਦੀ ਫੋਟੋ ਇੱਥੇ ਦੇਖੋ ਲੱਗੀ ਹੋਈ ਹੈ, ਕਿੰਨੀ ਸੁੰਦਰ ਫੋਟੋ ਹੈ। ਨਾਲੇ ਇਹਦੇ ਉੱਤੇ ਜਪਜੀ ਸਾਹਿਬ ਦਾ ਪਾਠ ਹੈ, ਉਹ ਕਰੀ ਚੱਲੀ ਜੇ ਜਾਈਦਾ ਕੰਮ ਕਰਦੇ ਹੋਏ। ਆਹ ਦੇਖੋ, ਮੈਂ ਤੁਹਾਨੂੰ ਵਾਰ-ਵਾਰ ਇੱਕੋ ਗੱਲ ਕਹਿ ਸਕਦੀ ਕਿ ਚੈਨਲ ਕਰਿਓ। ਠੀਕ ਹੈ, ਮੈਂ ਤੁਹਾਨੂੰ ਬਾਹਰ ਦਾ ਦਿਖਾ ਦਿੰਦੀ ਹਾਂ ਬਾਹਰ ਕਿੰਨੀ ਠੰਡ ਹੈ। ਬਾਹਰ ਅੱਜ ਬਹੁਤ ਬਹੁਤ ਠੰਡ ਹੈ, ਹਵਾ ਚੱਲ ਰਹੀ ਹੈ ਠੰਡੀ ਸੀਤ ਠੰਡੀ ਹਵਾ ਚੱਲ ਰਹੀ ਹੈ। ਸਹਿਜ ਨੇ ਆਪਣੇ ਖਿਡੌਣੇ ਬਾਹਰ ਰੱਖੇ ਹੋਏ ਆ। ਸਹਿਜ ਤੋਂ ਮੰਗਵਾਉਂਦੇ ਖਿਡੌਣੇ ਅੰਦਰ। ਸਹਿਜ ਅੰਦਰ ਲੈ ਕੇ ਆਓ ਖਿਡੌਣੇ ਚਲਾ ਚਲਾ ਕੇ। ਜਾ ਪੁੱਤ, ਲੈ ਕੇ ਆਓ ਅੰਦਰ, ਲੈ ਕੇ ਆਓ ਖਿਡੌਣੇ ਆਪਣੇ ਚੱਕ ਕੇ ਲੈ ਕੇ ਆਓ, ਲੈ ਕੇ ਆਓ। ਹੁਣ ਲੱਗੀ ਲਿਆਉਣ। ਲਿਆ ਲਿਆ ਲਿਆ, ਅੰਦਰ ਲਿਆ।
ਲਿਆਂਦਾ ਮੇਰਾ ਪੁੱਤ, ਆ ਜਾ ਮੇਰੇ ਚੁੱਚ ਕਲੂਜੇ। ਉਹ ਦੇਖੋ ਸਾਹਮਣੇ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਤੁਹਾਨੂੰ ਹੁੰਦੇ ਹੋਣਗੇ, ਸਾਹਮਣੇ ਨਿਸ਼ਾਨ ਸਾਹਿਬ ਦਰਸ਼ਨ ਕਰਾਉਂ ਮੈਂ ਤੁਹਾਨੂੰ। ਆ ਲਿਆਤੀ ਗਾ, ਇੱਥੇ ਲਿਆ ਕੇ ਖੜਾਤੀ ਸਾਈਕਲ, ਹੁਣ ਲਿਆਊਗੀ ਗੱਡੀ, ਹੁਣ ਗੱਡੀ ਲੈ ਕੇ ਆਊਗੀ, ਫਟਾਫਟ ਫਟਾਫਟ ਲੈ ਕੇ ਆਊ ਗੱਡੀ। ਉਹ ਦੇਖੋ ਸਾਹਮਣੇ ਨਿਸ਼ਾਨ ਸਾਹਿਬ ਦੇ ਦਰਸ਼ਨ ਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਕਮੈਂਟਾਂ 'ਚ ਜ਼ਰੂਰ ਲਿਖਿਆ ਕਰੋ ਭਾਈ।
ਸ਼ਾਇਦ ਕਿੱਥੇ ਆ?
ਆਹ ਦੇਖੋ ਸਹਿਜ ਲੈ ਕੇ ਆ ਰਹੀ ਹੈ ਹੁਣ ਗੱਡੀ ਆਪਣੀ। ਇਹ ਇਹਦੇ ਪਹਿਲੇ ਜਨਮ ਦਿਨ ਦੀ ਗੱਡੀ ਹੈ, ਜਦ ਪਹਿਲਾਂ ਸਭ ਤੋਂ ਫਸਟ ਜਨਮ ਦਿਨ ਤਾਂ ਇਹਦਾ ਜਦ ਮਨਾਇਆ ਸੀਗਾ, ਉਦੋਂ ਦੀ ਭੂਆ ਨੇ ਦਿੱਤੀ ਸੀਗੀ ਇਹਨੂੰ ਇਹ ਆਹ ਗੱਡੀ ਜੀ। ਦੇਖੋ ਬਾਹਰ ਦਾ ਮੌਸਮ, ਬਾਹਰ ਕਿੰਨੀ ਠੰਡ ਹੈ। ਆਹ ਸ਼ਾਇਦ ਤਾਂ ਇੱਕ ਮਿੰਟ ਨਹੀਂ ਟਿਕਦੀ। ਕੱਪੜੇ ਦੇਖੋ ਆਪਣੀ ਪਸੰਦ ਦੇ ਪਾਉਂਦੀ ਹੈ ਇਹ, ਇੰਨੀ ਸ਼ੌਕੀਨਣ ਹੈ ਮੇਰੀ ਕੁੜੀ। ਗੱਡੀ ਲਿਆ ਕੇ ਹੁਣ ਅੰਦਰ ਲਾਤੀ। ਤੁਸੀਂ ਵੇਖ ਸਕਦੇ ਹੋ ਬਾਹਰ ਹੁਣ ਬੋਲ ਲੈਣ ਗਈ ਹੈ, ਬੋਲ ਲੈ ਕੇ ਆਊਗੀ। ਹੁਣ ਮੇਰਾ ਪੁੱਤ ਬੋਲ ਲੈ ਕੇ ਆਊਗਾ, ਬੋਲ ਬੋਲ ਲੈ ਕੇ ਆਊਗਾ ਹੁਣ ਮੇਰਾ ਪੁੱਤ।
ਆ ਲੈ ਕੇ ਗਿਆ ਬੋਲ।
ਇਹੀ ਮਿੱਠੀਆਂ ਮਿੱਠੀਆਂ ਯਾਦਾਂ ਹੁੰਦੀਆਂ ਜਿਹੜੀ ਕੈਪ ਕੈਪਚ ਹੁੰਦੀਆਂ ਹੈ ਨਾ, YouTube 'ਚ ਪਾ ਦਿੰਦੇ ਆਪਾਂ। ਸਹਿਜ ਛੋਟੀ ਵੱਡੀ ਹੋਊਗੀ, ਆਪਣੇ ਆਪ ਨੂੰ ਦੇਖੂਗੀ ਸਰਚ ਕਰਕੇ ਵੀ ਕਿਵੇਂ ਗਲਾਈ ਕਰਦੀ ਹੁੰਦੀ ਤੀ। ਆ ਦੇਖੋ ਚੀਕਾਂ ਮਾਰਦੀ ਹੈ ਛੋਟੀ ਜੀ, ਆਪਣੇ ਆਪ ਨੂੰ ਦੇਖੂਗੀ ਇਹ, ਆਪਣਾ ਬਚਪਨ ਦੇਖ ਸਕੂਗੀ ਇਹਦੇ ਵਿੱਚ। ਆਪਾਂ ਸਾਰੀਆਂ ਚੀਜ਼ਾਂ ਫੋਨ ਦੇ ਫੋਨ ਦੇ ਵਿੱਚ ਕੈਪਚ ਕਰਕੇ ਨਹੀਂ ਰੱਖ ਸਕਦੇ ਨਾ, ਫੋਨ ਦੇ ਵਿੱਚ ਐਡ ਕਰਕੇ ਨਹੀਂ ਰੱਖ ਸਕਦੇ, ਫੋਨ ਖੋਇਆ ਜਾਂਦਾ। ਚਲੋ ਹੁਣ ਚੱਲਦੇ ਹਾਂ ਘੀ ਵੱਲ ਆਪਾਂ। ਆ ਦੇਖੋ ਘੀ ਰਿੱਝ ਰਿਹਾ ਆਪਣਾ ਪੂਰੀ ਤਰ੍ਹਾਂ। ਅਤੇ ਤੁਸੀਂ ਮੈਨੂੰ ਵੀਡੀਓ ਖਤਮ ਹੋਣ ਤੋਂ ਪਹਿਲਾਂ ਅੰਦਾਜ਼ੇ ਨਾਲ ਦੱਸੋ ਕਿ ਇਹ ਕਿੰਨਾ ਹੋ ਸਕਦਾ, ਕਿ ਕਿੰਨਾ ਘੀ ਹੋ ਸਕਦਾ। ਮੇਰੇ ਹਿਸਾਬ ਮੈਂ ਫਿਰ ਦੱਸੂੰਗੀ ਕਿ ਕਿੰਨਾ, ਪਰ ਤੁਸੀਂ ਮੈਨੂੰ ਕਮੈਂਟ 'ਚ ਦੱਸੋ ਵੀਡੀਓ ਖਤਮ ਹੋਣ ਤੋਂ ਪਹਿਲਾਂ ਕਿ ਇਹ ਕਿੰਨਾ ਘੀ ਹੈ। ਇੱਕ ਕਿੱਲੋ ਹੈ, ਦੋ ਕਿੱਲੋ ਹੈ, ਡੇਢ ਕਿੱਲੋ ਹੈ, ਕਿੰਨਾ ਘੀ ਹੈ, ਅੱਧਾ ਕਿੱਲੋ ਹੈ, ਕਿੰਨਾ ਤੁਹਾਨੂੰ ਲੱਗਦਾ ਅੰਦਾਜ਼ੇ ਤੋਂ ਵੀ ਕਿੰਨਾ ਇਹ ਹੋ ਸਕਦਾ, ਮੈਨੂੰ ਜ਼ਰੂਰ ਦੱਸਿਓ, ਠੀਕ ਆ, ਕਮੈਂਟ 'ਚ। ਆ ਦੇਖੋ ਹੁਣ ਮੈਂ ਗੈਸ ਦੀ ਫਲੇਮ ਜਿਹੜੀ ਆ ਉਹ ਜਮਾਂ ਹੀ ਜ਼ੀਰੋ ਕਰਤੀ। ਹੁਣ ਗੈਸ ਦੀ ਫਲੇਮ ਜ਼ੀਰੋ ਕਰੀ ਹੋਈ ਆ, ਦੇਖੋ ਗੈਸ ਦੀ ਫਲੇਮ ਜਮਾਂ ਮੈਂ ਲੋ ਕਰਤੀ, ਜਮਾਂ ਹੀ ਜ਼ੀਰੋ ਦੇ ਹਿਸਾਬ ਨਾਲ ਚੱਲ ਰਿਹਾ, ਠੀਕ ਹੈ। ਤੁਸੀਂ ਮੈਨੂੰ ਜ਼ਰੂਰ ਦੱਸਿਓ ਕਮੈਂਟ 'ਚ ਤੁਸੀਂ ਕਿਵੇਂ। ਆਹ ਜਿਹੜਾ ਡੱਬਾ ਹੈ ਆ ਇੱਕ ਕਿੱਲੋ ਦਾ ਏ, ਆਹ ਇੱਕ ਕਿੱਲੋ ਦਾ ਡੱਬਾ ਏ। ਦੇਖਦੇ ਹਾਂ ਇਹਦੇ ਨਾਲ ਭਰੂਗਾ ਜਾਂ ਨਹੀਂ ਭਰੂਗਾ ਜਾਂ ਇਹ ਤੋਂ ਜ਼ਿਆਦਾ ਹੋਊਗਾ। ਤੁਸੀਂ ਮੈਨੂੰ ਕਮੈਂਟ 'ਚ ਦੱਸਣਾ ਜ਼ਰੂਰ। ਵੀਡੀਓ ਖਤਮ ਹੋਣ ਤੋਂ ਪਹਿਲਾਂ ਹੀ ਕਮੈਂਟ ਕਰਕੇ ਦੱਸੋ ਅੰਦਾਜ਼ੇ ਨਾਲ।
ਹਾਂਜੀ, ਤੁਸੀਂ ਵੀਡੀਓ ਖਤਮ ਹੋਣ ਤੋਂ ਪਹਿਲਾਂ ਦੱਸੋ ਤੇ ਚੈਨਲ ਸਬਸਕ੍ਰਾਈਬ ਕਰੋ। ਜਿਹੜੇ ਨਿਊ ਵਿਊ ਵੇਖ ਰਹੇ ਨੇ, ਵਲੋਗ ਵੇਖ ਰਹੇ ਨੇ, ਤੁਹਾਨੂੰ ਰਿਕੁਐਸਟ ਹੈ ਚੈਨਲ ਸਬਸਕ੍ਰਾਈਬ ਕਰਕੇ ਜਾਇਓ, ਬੈਲ ਆਈਕਨ ਦਬਾ ਕੇ ਜਾਇਓ ਤੇ ਵੀਡੀਓ ਨੂੰ ਲਾਈਕ ਵੀ ਕਰਿਆ ਕਰੋ,
ਫਿਰ ਦੇਖੋ ਬਾਅਦ 'ਚ ਤਾਂ ਤੁਹਾਨੂੰ ਪਤਾ ਲੱਗ ਜਾਣਾ ਵੀ ਕਿੰਨਾ ਕੀ ਆ, ਹੈ ਨਾ, ਬਾਅਦ 'ਚ ਤਾਂ ਪਤਾ ਚੱਲੇ ਜਾਊਗਾ। ਠੀਕ ਹੈ। ਅਤੇ ਹੁਣ ਮੈਂ ਫੇਸਬੁੱਕ ਦਾ ਵੀ ਆਪਣੇ ਦਾ ਤੁਹਾਨੂੰ ਲਿੰਕ ਸ਼ੇਅਰ ਕਰੂੰਗੀ, ਉੱਥੇ ਮੈਂ ਵੀਡੀਓ ਪਾਈ ਕਰਨੀ ਆ ਹੁਣ ਪੇਜ 'ਤੇ। ਆਹ ਦੇਖੋ ਰਿੱਝ ਰਿਹਾ ਪੂਰੀ ਤਰ੍ਹਾਂ, ਯੈਲੋ ਯੈਲੋ ਹੋ ਰਿਹਾ।
ਖੁਸ਼ਬੂ ਇੰਨੀ ਸੋਹਣੀ ਉੱਡ ਰਹੀ ਹੈ, ਪੂਰੇ ਕਮਰਾ ਨਾ ਮਹਿਕ ਰਿਹਾ ਖੁਸ਼ਬੂ ਨਾਲ ਘੀ ਦੀ। ਐਨੇ ਘੀ ਰਿੱਝਦਾ, ਐਨੇ ਮੈਂ ਹਾਂ ਜਿਹੜੇ ਚਾਰ ਭਾਂਡੇ ਇਹ ਮੈਂ ਮਾਂਜ ਲਿਆਉਂਦੀ ਹਾਂ, ਸਾਫ਼ ਕਰ ਲਿਆਉਂਦੀ ਚਾਰ ਭਾਂਡੇ। ਰੋਟੀ ਖਾਧੀ, ਸਹਿਜ ਨੂੰ ਖਿਲਾਈ ਹੈ, ਮੈਂ ਆਪ ਖਾਧੀ ਹੈ। ਉਹ ਕਿਉਂਕਿ ਹੁਣ ਪਤਾ ਕਿਆ ਹੁੰਦਾ, ਗਿਆਰਾਂ ਕੁ ਵਜੇ ਰੋਟੀ ਖਾ ਲੈਂਦੇ ਆਪਾਂ, ਹੈ ਨਾ। ਹਾਜ਼ਰੀ ਦੀ ਰੋਟੀ, ਹਾਜ਼ਰੀ ਤਾਂ ਭੁੱਖ ਲੱਗਦੀ ਨਹੀਂ ਹੈਗੀ, ਤੁਹਾਨੂੰ ਪਤਾ। ਹੁਣ ਆਪਾਂ ਗਿਆਰਾਂ ਕੁ ਵਜੇ ਰੋਟੀ ਖਾ ਲੈਂਦੇ, ਫਿਰ ਤਾਂ ਕਰਕੇ। ਦੇਖੋ ਰਿੱਝ ਰਿਹਾ, ਮਾੜੀ ਮੋਟੀ ਕਸਰ ਰਹਿ ਗਈ, ਇਹਨੂੰ ਚੰਗੀ ਤਰ੍ਹਾਂ ਰਜਾਊਂਗੀ ਮੈਂ, ਚੰਗੀ ਤਰ੍ਹਾਂ ਇਹਨੂੰ ਸਾਫ਼ ਕਰਾਂਗੀ। ਮਾੜੀ ਮੋਟੀ ਕਸਰ ਹੋਰ ਰਹਿ ਗਈ, ਥੋੜ੍ਹੀ ਬਹੁਤੀ ਕਸਰ ਰਹਿ ਗਈ ਹੈ, ਜ਼ਿਆਦਾ ਨਹੀਂ ਰਹੀ ਹੈਗੀ। ਵਲੋਗ 'ਚ ਬਣੇ ਰਹੋ, ਵਲੋਗ ਨੂੰ ਪਿਆਰ ਦਿਓ, ਠੀਕ ਹੈ ਜੀ। ਖੋਲੇ ਖਾ ਰਿਹਾ ਘੀ ਪੂਰੀ ਤਰ੍ਹਾਂ। ਅਤੇ ਹੁਣ ਆਉਂਦੇ ਨੈਕਸਟ ਸਟੈਪ 'ਚ। ਆਹ ਦੇਖੋ ਘੀ ਰਿੱਝ ਚੁੱਕਿਆ ਪੂਰੀ ਤਰ੍ਹਾਂ ਅਤੇ ਮੈਂ ਗੈਸ ਦਾ ਫਲੇਮ ਜਿਹੜਾ ਬੰਦ ਕਰਤਾ। ਆਹ ਦੇਖੋ, ਤੁਸੀਂ ਮੈਨੂੰ ਦੱਸੋ ਕਿ ਇਹ ਕਿੰਨਾ ਹੋ ਸਕਦਾ। ਦੇਖੋ ਕਿੰਨਾ ਪਿਓਰ ਘਰ ਦਾ ਘੀ, ਘਰ ਦਾ ਪਿਓਰ ਘੀ ਹੈ ਇਹ। ਤੁਹਾਨੂੰ ਮੈਂ ਦਿਖਾ ਦਿੰਦੀ ਹਾਂ ਵੀ ਕਿੰਨਾ ਇਹ, ਤੁਸੀਂ ਕਮੈਂਟ ਕਰੋ ਪਹਿਲਾਂ ਹੀ। ਆਹ ਦੇਖੋ, ਮੈਂ ਪਹਿਲਾਂ ਆਹ ਕਰਿਆ ਹੋਇਆ, ਬਣਾਇਆ ਹੋਇਆ, ਮੈਂ ਤੇਰ੍ਹਾਂ ਕੁ ਦਿਨ ਦੀ ਮਲਾਈ ਦਾ ਬਣਾਇਆ ਦਾ ਹੈ ਨਾ, ਪਹਿਲਾਂ ਮੈਂ ਬਣਾਇਆ ਦਾ। ਦੇਖੋ ਪਹਿਲਾਂ ਯੈਲੋ ਯੈਲੋ ਜੋ ਹੁੰਦਾ, ਬਾਅਦ 'ਚ ਐਵੇਂ ਹੋ ਜਾਂਦਾ। ਦੇਖੋ ਕਿੰਨਾ ਪਿਆ ਹਲੇ। ਮੈਂ ਸਹਿਜ ਨੂੰ ਖਿਲਾਉਂਦੀ ਹਾਂ, ਮੈਂ ਸਹਿਜ ਲਈ ਬਣਾਇਆ ਹੋਇਆ ਇਹ, ਸਹਿਜ ਨੂੰ ਖਿਲਾਉਂਦੀ ਹੁੰਦੀ ਹਾਂ ਮੈਂ। ਆਹ ਦੇਖੋ ਕਿੰਨਾ ਹੈ। ਹੁਣ ਤੁਸੀਂ ਦੱਸੋ ਇਹ ਵੀ ਇਹ ਕਿੰਨਾ ਹੋ ਸਕਦਾ ਹੈ। ਆਹ ਕਿੱਲੋ ਦਾ ਡੱਬਾ ਦੇਖਦੇ ਹਾਂ, ਇਹਦੇ ਨਾਲ ਇਹ ਭਰਦਾ ਜਾਂ ਕਮ ਰਹਿੰਦਾ ਜਾਂ ਫਿਰ ਜ਼ਿਆਦਾ ਰਹੂਗਾ। ਆਹ ਵੀ ਕਿੱਲੋ ਦਾ ਹੀ ਹੈ ਜਾਂ ਫਿਰ ਇਹਦੇ ਵਿੱਚ ਪਾਉਂਗੀ। ਤੁਸੀਂ ਦੱਸ ਦੱਸੋ ਮੈਨੂੰ ਕਿੰਨਾ ਇਹ, ਕਮੈਂਟ ਕਰੋ, ਹਾਲੇ ਵੀ ਵਕਤ ਹੈਗਾ, ਠੀਕ ਹੈ। ਵੀਡੀਓ ਖਤਮ ਹੋਣ ਤੋਂ ਦਿਖਾਇਆ ਸੀਗਾ, ਉਹਦੇ ਵਿੱਚ ਹੀ ਥੱਲੂਗੇ। ਤੁਸੀਂ ਦੱਸੋ ਮੈਨੂੰ, ਆਹ ਵੀ ਮੈਂ ਕੋਲ ਰੱਖ ਲੈਂਦੀ ਹਾਂ, ਹਾਲੇ ਵੀ ਤੁਹਾਡੇ ਕੋਲ ਟਾਈਮ ਹੈਗਾ ਵੀ ਕਿੰਨਾ ਕੀ ਹੈ ਇਹ, ਕਿੰਨਾ ਨਹੀਂ, ਠੀਕ ਹੈ। ਹਾਂ ਦੇਖੋ, ਸਭ ਤੋਂ ਪਹਿਲਾਂ ਮੈਂ ਇਹ 'ਚ ਪਾ ਲੈਂਦੀ ਹਾਂ, ਦੂਏ 'ਚ, ਦੂਏ ਵਿੱਚ ਪਾ ਲੈਂਦੀ ਹਾਂ, ਇਹਦੇ ਵਿੱਚ ਪਾ ਲੈਂਦੀ ਹਾਂ ਕਿ ਖੁਸ਼ਬੂ ਇੰਨੀ ਆ ਰਹੀ ਹੈ ਘੀ ਦੀ। ਆਹ ਦੇਖੋ, ਦੱਸੋ ਕਿਆ ਇਹ ਡੱਬਾ ਭਰੂਗਾ ਇਹਦੇ ਵਿੱਚ ਜਾਂ ਕਮ ਰਹੂਗਾ ਜਾਂ ਜ਼ਿਆਦਾ ਰਹੂਗਾ? ਕਮੈਂਟ 'ਚ ਦੱਸੋ ਪਹਿਲਾਂ ਹੀ, ਪਹਿਲਾਂ ਹੀ ਦੱਸੋ, ਇਹ ਨਹੀਂ ਹੈ ਵੀ ਬਾਅਦ 'ਚ ਤੁਸੀਂ ਦੱਸੋਗੇ, ਠੀਕ ਹੈ। ਬਾਅਦ 'ਚ ਤਾਂ ਤੁਹਾਨੂੰ ਪਤਾ ਲੱਗ ਜਾਣਾ। ਪਾ ਦਿੰਦੀ ਹਾਂ ਵਿੱਚ।
ਹਾਲੇ ਵੀ ਤੁਸੀਂ ਅੰਦਾਜ਼ਾ ਲਾ ਕੇ ਦੱਸ ਸਕਦੇ ਹੋ ਕਿੰਨਾ ਹੈ। ਘਰ ਦੇ ਘੀ ਦੀ ਤਾਂ ਗੱਲ ਹੀ ਵੱਖਰੀ ਹੁੰਦੀ, ਬਾਹਰਲੇ 'ਚ ਤਾਂ ਪਤਾ ਨਹੀਂ ਕਿਆ ਕੁਛ ਮਿਲਾਵਟ ਕਰ ਦਿੰਦੇ ਆ ਉਹ, ਕਿਆ ਕੁਛ ਨਹੀਂ, ਹੈ ਨਾ। ਘਰ ਦਾ ਘੀ ਹੀ ਠੀਕ। ਮੈਂ ਤਾਂ ਇੱਕਣੇ ਮਲਾਈ ਇਕੱਠੀ ਕਰ ਕਰਕੇ ਜੋੜ ਲੈਂਦੀ ਹਾਂ ਜੀ। ਦੇਖੋ, ਪਹਿਲਾਂ ਉਹ ਵੀ ਮੈਂ ਮਲਾਈ ਇਕੱਠੀ ਕਰ ਕਰਕੇ ਹੀ ਬਣਾਇਆ ਹੋਇਆ, ਆਹ ਵੀ ਮਲਾਈ ਦਾ ਹੀ ਬਣਾਇਆ ਹੋਇਆ। ਜਿਹੜੇ ਦੁੱਧ ਕਿੱਲੋ ਦੁੱਧ ਲੈਂਦੀ ਹਾਂ ਮੈਂ, ਇੱਕ ਕਿੱਲੋ ਦੁੱਧ ਦੀ ਮਲਾਈ ਸੀਗੀ ਇਹ ਇੱਕ ਮਹੀਨੇ ਦੀ। ਕਦੇ ਵਿੱਚ ਨੂੰ ਚਾਰ ਦੋ ਚਾਰ ਵਾਰ ਮੈਂ ਡੇਢ ਕਿੱਲੋ ਲੈ ਲੈਂਦੀ ਹਾਂ, ਨਹੀਂ ਤਾਂ ਕਿੱਲੋ ਹੀ ਲੈਂਦੀ ਹਾਂ ਪ੍ਰੋਪਰ ਦੁੱਧ। ਦੁੱਧ ਬਹੁਤ ਕੰਮ ਦਾ ਦੋਧੀ ਦਾ, ਜਿਹੜਾ ਦੇ ਕੇ ਜਾਂਦਾ ਦਿੰਦਾ ਤਾਂ ਮਹਿੰਗਾ ਸੱਤਰ ਰੁਪਏ ਕਿੱਲੋ ਨੂੰ ਆ ਦੁੱਧ, ਬਟ ਦੁੱਧ ਹੈ ਵੀ ਬਹੁਤ ਵਧੀਆ। ਦੁੱਧ ਆਪ ਬੋਲਦਾ ਆਪਣਾ ਰੇਟ ਵੀ ਹਾਂ ਮੈਂ ਇੰਨਾ ਮਹਿੰਗਾ ਹੈਗਾ, ਪਰ ਆਹ ਦੇਖੋ ਹੁਣ ਜਿਹੜਾ ਉਹ ਉਹਦੇ ਵਿੱਚ ਹੈਗਾ ਮਾੜਾ ਮੋਟਾ ਜਿਹਾ। ਆਹ ਦੇਖੋ, ਪੂਰਾ ਇਹ ਭਰ ਚੁੱਕੇ, ਨੱਕੋ ਨੱਕ ਭਰ ਚੁੱਕੇ ਇਹ। ਤੁਸੀਂ ਵੇਖ ਸਕਦੇ ਹੋ ਪੂਰਾ ਨੱਕੋ ਨੱਕ ਭਰ ਚੁੱਕਿਆ। ਗਰਮ ਪਿਆ ਡੱਬਾ, ਹਾਲੇ ਬਹੁਤ ਜ਼ਿਆਦਾ ਗਰਮ ਹੈ। ਇੱਕ ਆਹ ਵਾਲਾ ਏ, ਹੱਥ ਠੰਡ ਹੈ ਫਿਰ ਵੀ ਗਰਮ ਲੱਗ ਰਿਹਾ ਕਿ ਬਹੁਤ ਜ਼ਿਆਦਾ ਗਰਮ ਲੱਗ ਰਿਹਾ। ਇਹ ਜਿਹੜਾ ਉਹਦੇ ਵਿੱਚ ਬਚੇ ਹੋਏ ਮੈਂ ਉਹ 'ਚ ਨਿਚੋੜ ਲੂੰਗੀ, ਠੀਕ ਹੈ। ਅਤੇ ਮੈਂ ਇਸ ਘੀ ਦਾ ਕਿਆ ਕਰੂੰਗੀ, ਕਿਆ ਬਣਾਉਂਗੀ, ਉਹ ਵੀ ਮੈਂ ਤੁਹਾਨੂੰ ਦੱਸੂੰਗੀ। ਮੈਂ ਤਾਂ ਕਿਆ ਕੀਤਾ ਘੀ ਦਾ। ਜਿਹੜਾ ਆਹ ਡੋਲੀ 'ਚ ਦੇਖਦੇ ਆ ਅਤੇ ਸਹਿਜ ਨੂੰ ਮੈਂ ਖਿਲਾਉਂਦੀ ਹਾਂ ਰੋਜ਼, ਦਾਲ ਸਬਜ਼ੀ 'ਚ ਖਿਲਾਉਂਦੀ ਇਹਨੂੰ ਪਾ ਕੇ। ਜਾਨ ਪਵੇ ਮੇਰੇ ਬੱਚੇ 'ਚ ਤਕੜੀ। ਸਾਰੇ ਕਹਿੰਦੇ ਵੀ ਇਹ ਮੋਟੀ ਨਹੀਂ ਹੈ, ਮੋਟੀ ਨਹੀਂ ਹੈ। ਬੱਚੇ ਨੂੰ ਮੋਟਾ ਥੋੜ੍ਹੀ ਕਰਨਾ ਹੁੰਦਾ, ਬੱਚੇ ਨੂੰ ਤੰਦਰੁਸਤੀ ਹੋਣੀ ਚਾਹੀਦੀ ਹੈ, ਬੱਚੇ 'ਚ ਐਕਟਿਵ ਬੱਚਾ ਹੋਣਾ ਜ਼ਿਆਦਾ ਜ਼ਰੂਰੀ ਆ। ਕਈ ਕਹਿੰਦੇ ਵੀ ਮਰੀ ਹੈ, ਸੁੱਕੀ ਜਿਹੀ ਹੈ। ਮੈਂ ਸੁੱਕੀ ਜਿਹੀ ਨਹੀਂ ਹੈਗੀ, ਤੁਸੀਂ ਇਹਨੂੰ ਦਬਾ ਨਹੀਂ ਸਕਦੇ। ਮੇਰੇ 'ਤੇ ਵੀ ਜਦੋਂ ਇਹ ਕਈ ਵਾਰੀ ਦਵਾਈ, ਹਾਂਜੀ, ਜਿਹੜਾ ਰਹਿ ਗਿਆ ਤਾਂ ਮੈਂ ਉਹ ਡੋ ਡੋਲੀ ਡਿੱਗੀ ਹੈ ਜਿਹੜੀ, ਡੋਲੀ ਦੇ ਵਿੱਚ ਨਿਚੋੜਤਾ। ਆਹ ਦੇਖੋ, ਨਿਚੜ ਚੁੱਕਿਆ, ਇੱਕ ਕਿੱਲੋ ਦਾ ਆਹ ਡੱਬਾ ਭਰ ਚੁੱਕਿਆ ਹੈ, ਠੀਕ ਹੈ। ਚੈਨਲ ਸਬਸਕ੍ਰਾਈਬ ਕਰ ਲਿਓ, ਜਿਹੜੇ ਨਿਊ ਨੇ ਵੀਡੀਓ ਦੇਖ ਰਹੇ ਨੇ, ਚੈਨਲ ਸਬਸਕ੍ਰਾਈਬ ਕਰਕੇ ਜਾਇਓ, ਠੀਕ ਹੈ। ਬੈਲ ਆਈਕਨ ਵੀ ਦਬਾਇਓ ਤਾਂ ਕਿ ਮੇਰੇ ਅਗਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਜਾਵੇ, ਠੀਕ ਹੈ। ਵੀਡੀਓ ਨੂੰ ਪਿਆਰ ਦਿਆ ਕਰੋ, ਵੀਡੀਓ ਪੂਰੀ ਵੇਖਿਆ ਕਰੋ। ਵੀਡੀਓ ਬਣਾਉਣ 'ਚ ਬਹੁਤ ਮਿਹਨਤ ਲੱਗਦੀ ਹੈ ਜੀ, ਠੀਕ ਹੈ ਜੀ। ਮੇਰੀ ਮਿਹਨਤ ਦਾ ਫਲ ਮੈਨੂੰ ਮਿਲੇ ਉਹ ਤਾਂ ਹੀ ਮਿਲ ਸਕਦਾ ਜੇ ਤੁਸੀਂ ਮੇਰੀ ਵੀਡੀਓ ਵੇਖੋਗੇ।
ਆਹ ਦੇਖੋ, ਤੁਹਾਡੇ ਸਾਹਮਣੇ ਆ ਰਿਜ਼ਲਟ। ਤੁਹਾਨੂੰ ਕਿੰਨਾ ਅੰਦਾਜ਼ਾ ਲੱਗਦਾ ਵੀ ਕਿੰਨਾ ਹੋ ਸਕਦਾ? ਤੁਹਾਡਾ ਅੰਦਾਜ਼ਾ ਸਹੀ ਹੈ ਜਾਂ ਗਲਤ ਹੈ, ਤਾਂ ਕਮੈਂਟਾਂ 'ਚ ਪਤਾ ਲੱਗਣਾ ਮੈਨੂੰ। ਤੁਸੀਂ ਕਮੈਂਟ ਕਰਕੇ ਦੱਸੋਗੇ ਤਾਂ ਮੈਨੂੰ ਪਤਾ ਲੱਗੂਗਾ। ਦੇਖਦੇ ਕਿੰਨੇ ਜਣਿਆਂ ਨੂੰ ਲੱਗਦਾ ਤਾਂ ਵੀ ਇਹ ਕਿੱਲੋ ਹੀ ਘੀ ਹੈ। ਠੀਕ ਹੈ, ਕਿੱਲੋ ਘੀ ਵੀ ਨਿਕਲਿਆ ਵੀ ਬਹੁਤ ਹੈ। ਕਿੱਲੋ ਤੁਹਾਨੂੰ ਪ ਪਤਾ ਹੀ ਹੋਣਾ ਰੇਟ ਕਿਆ ਚੱਲ ਰਿਹਾ ਘੀ ਦਾ। ਜਿਹੜਾ ਆਪਾਂ ਬਾਜ਼ਾਰੋਂ ਲੈਂਦੇ ਹਾਂ, ਕਿਹੜਾ ਨਾਲੇ ਉਹ ਪਿਓਰ ਵੀ ਨਹੀਂ ਹੁੰਦਾ ਹੈਗਾ, ਹੈ ਨਾ? ਪਿਓਰ ਨਹੀਂ ਦਿੰਦੇ ਉਹ, ਮਿਕਸ ਹੁੰਦਾ, ਮਿਲਾਵਟ ਕਰਕੇ ਦਿੰਦੇ ਆ। ਆਹ ਦੇਖੋ, ਮਹਾਰਾਜ ਦੀ ਕਿਰਪਾ ਨਾਲ ਇੱਕ ਕਿੱਲੋ ਘੀ ਬਣ ਚੁੱਕਿਆ। ਯੈਲੋ ਇਸ ਕਰਕੇ ਲੱਗ ਰਿਹਾ ਕਿਉਂਕਿ ਇਹ ਗਾਂ ਦੇ ਦੁੱਧ ਦਾ ਘੀ ਹੈ। ਇੱਕਣੇ ਹੁੰਦਾ, ਯੈਲੋ ਹੀ ਹੁੰਦਾ। ਜਿਹੜਾ ਗਾਂ ਦੇ ਦੁੱਧ ਦਾ ਬਣਦਾ ਉਹਦਾ ਯੈਲੋ ਹੀ ਹੁੰਦਾ ਟੈਕਸਚਰ, ਬਾਅਦ 'ਚ ਇਹਦਾ ਚੇਂਜ ਹੋ ਜਾਣਾ ਇਹਦਾ। ਦੇਖੋ, ਆਹ ਵੀ ਪਹਿਲਾਂ ਯੈਲੋ ਹੀ ਸੀਗਾ। ਆਹ ਦੇਖੋ, ਖੁਸ਼ਬੂ ਦੋਨਾਂ 'ਚ, ਸਾਰਾ ਨਾ ਰੂਮ ਜਿਹੜਾ ਖੁਸ਼ਬੂ ਨਾਲ ਘੀ ਦੀ ਮਹਿਕ ਰਿਹਾ, ਖੁਸ਼ਬੂ ਐਨ ਵਧੀਆ ਚੱਲ ਰਹੀ ਆ। ਢੱਕਣ ਨਹੀਂ, ਢੱਕਣ ਖੋਲ੍ਹ ਦਿੰਦੀ ਹਾਂ ਮੈਂ, ਕਿਉਂਕਿ ਤੁਹਾਨੂੰ ਪਤਾ ਗਰਮ ਹੈ ਘੀ ਗ ਫਿਰ ਇਹਦੇ ਵਿੱਚ ਜਿਹੜੀ ਆਹ ਇੱਥੇ ਪਸੀਨਾ ਆਊਗਾ, ਫਿਰ ਉਹ ਟੁਪਕੂਗਾ ਵਿੱਚ, ਕਿਆ ਫਾਇਦਾ। ਹੁਣ ਮੈਨੂੰ ਚੱਕ ਨਹੀਂ ਜਾ, ਕਿਉਂਕਿ ਗਰਮ ਪਿਆ ਵੀ ਡਰ ਲੱਗਦਾ ਵੀ ਡੁੱਲ ਨਾ ਜਾਵੇ। ਮਾੜਾ ਜਿਹਾ ਗਰਮ ਲੱਗੇ, ਛੁੱਟਿਆ ਤਾਂ ਹੱਥ ਤੋਂ ਕਿਆ ਹੋਊਗਾ, ਹੈ ਨਾ? ਇਸ ਕਰਕੇ ਵੀਡੀਓ ਨੂੰ ਪਿਆਰ ਦਿਓ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਿਓ। ਚੰਗਾ ਜੀ, ਸਤਿ ਸ਼੍ਰੀ ਅਕਾਲ। ਅੱਜ ਦਾ ਵਲੋਗ ਮੈਂ ਇੱਥੇ ਖਤਮ ਕਰਨ ਲੱਗੀ ਹਾਂ। ਤੁਸੀਂ ਵੇਖਿਆ ਹੀ ਕਿ ਕਿੰਨਾ ਘੀ ਬਣਿਆ ਆਪਣਾ। ਠੀਕ ਹੈ, ਕੀ ਤੁਹਾਡੇ ਇੱਧਰ ਪ੍ਰਾਈਜ਼ ਚੱਲ ਰਿਹਾ? ਤੁਹਾਨੂੰ ਹੱਥ ਜੋੜ ਕੇ ਸਸ ਕਰਦੀ ਹਾਂ, ਚੈਨਲ ਨੂੰ ਵੀ ਦੇਖਿਆ ਕਰੋ ਵੀਡੀਓ ਪੂਰੀ, ਵੀਡੀਓ ਨੂੰ ਪਿਆਰ ਦਿਆ ਕਰੋ। ਠੀਕ ਹੈ ਜੀ, ਅਤੇ ਜ਼ਿਆਦਾ ਕੁਛ ਨਹੀਂ, ਆਪਣੇ ਠੰਡਾਂ 'ਚ ਆਪਣੇ ਆਪਣੇ ਘਰਾਂ ਬੈਠੇ ਰਹੋ। ਠੰਡ ਬਹੁਤ ਹੈ, ਬਹੁਤ ਜ਼ਿਆਦਾ ਠੰਡ ਚੱਲ ਰਹੀ ਹੈ। ਇੱਥੇ ਮਾੜਾ ਮਾੜਾ ਬੱਦਲ ਜਿਹਾ ਲਸਕ ਰਿਹਾ, ਮੀਂਹ ਤਾਂ ਨਹੀਂ ਹੈਗੀ, ਮਾੜਾ ਮੋਟਾ। ਉੱਪਰ ਤੁਸੀਂ ਟਾਈਮ ਵੀ ਦੇਖ ਸਕਦੇ ਹੋ ਕਿੰਨਾ ਟਾਈਮ ਹੋ ਚੁੱਕਿਆ, ਨਾਲ ਦੀ ਨਾਲ ਟਾਈਮ ਚੱਲ ਰਿਹਾ। ਠੀਕ ਹੈ ਜੀ, ਅਤੇ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਚੰਗਾ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵੀਡੀਓ ਨੂੰ ਪਿਆਰ ਦਿਆ ਕਰੋ। Thank you so much.
Thank you.